ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਜੀ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰ ਜੀ, ਇਹ ਆਪਣਾ ਕੰਟੈਕਟ ਨੰਬਰ ਆ ਜੀ। ਅਤੇ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਆ ਵੀਰੇ, ਅਨਮੋਲ ਹੀਰੇ ਕਹਿ ਸਕਦੇ ਹਾਂ ਆਪਾਂ ਨੂੰ। ਜੀ ਕਰਦਾ ਬਈ ਆਪਾਂ ਇਹਨਾਂ ਜਾਨਵਰਾਂ ਨੂੰ ਦੇਖੀ ਜਾਈਏ, ਇੱਦਾਂ ਦਾ ਪ੍ਰਤੀਤ ਹੁੰਦਾ। ਅਤੇ ਪਿੰਡ ਆਪਾਂ ਪਹੁੰਚੇ ਜੀ ਅੱਜ ਬਾਜਾਖਾਨਾ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਪਿੰਡ ਦੱਸੋ ਕਿਹੜਾ ਜੀ?
ਬਾਜਾਖਾਨਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ? ਠੀਕ ਹੋ ਜੀ। ਅਤੇ ਬਾਈ ਜੀ, ਆਪਣਾ ਪੱਕਾ ਨਾਮ ਕੀ ਹੈ ਜੀ?
ਸੁਖਦੇਵ ਸਿੰਘ ਜੀ।
ਬਾਈ ਦਾ ਨਾਮ ਸੁਖਦੇਵ ਸਿੰਘ ਆ। ਬਾਈ ਜੀ, ਦੱਸੋ ਜੀ ਕੀ ਡਿਟੇਲ ਆ ਜਾਨਵਰ ਦੀ ਜੀ?
ਵੀਰ ਜੀ ਦੀ ਮਾਂ ਨੇ ਵੀਹ ਕਿਲੋ ਦੁੱਧ ਦਿੱਤਾ।
ਹਾਂਜੀ।
ਪਹਿਲੇ ਸੂਏ ਸਤਾਰਾਂ ਕਿਲੋ ਦਿੱਤਾ ਜੀ, ਐਤਕੀ ਵੀਹ ਕਿਲੋ ਦਿੱਤਾ।
ਠੀਕ ਹੋ ਜੀ।
ਹਾਂਜੀ, ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਤੁਸੀਂ ਉਹ ਆਪ ਦੇਖ ਲਓ ਜੀ।
ਇਹ ਬਾਈ ਜੀ ਜਾਤ ਵੀ ਦੱਸ ਦਿਓ ਜੀ ਤੁਸੀਂ।
ਇਹ ਜੀ ਨੀਲੀ ਰਾਵੀ ਹੈ ਜੀ।
ਨੀਲੀ ਰਾਵੀ ਬਾਈ ਜੀ, ਮੈਂ ਬਾਈ ਦੇ ਮੂੰਹੋਂ ਸੁਣਨਾ ਚਾਹੁੰਦਾ ਸੀਗਾ ਵੀ ਸਾਰਾ ਕੁਛ।
ਹਾਂਜੀ ਹਾਂਜੀ
ਬਾਈ ਜੀ, ਤੁਸੀਂ ਇਹਦੀਆਂ ਸਾਰੀਆਂ ਨਿਸ਼ਾਨੀਆਂ ਦੇਖ ਸਕਦੇ ਹੋ, ਸਾਰੀਆਂ ਨਿਸ਼ਾਨੀਆਂ ਦੇਖੋਗੇ ਤੁਸੀਂ, ਥਣ ਬੰਨਾ ਦੇਖੋਗੇ ਤੁਸੀਂ ਇਹਦਾ, ਅਤੇ ਲੱਤਾਂ ਤੋਂ ਦੇਖੋਗੇ ਜੀ, ਮੂਹਰਲੇ ਪੈਰ ਵੀ ਵੇਖੋਗੇ ਜੀ।
ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਲਓ। ਹਾਂਜੀ ਹਾਂਜੀ।
ਠੀਕ ਹੋ ਜੀ। ਤੁਹਾਨੂੰ ਸਿੰਗ ਵੀ ਵਿਖਾਉਂਦੇ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਅਤੇ ਗੌਰ ਨਾਲ ਦੇਖੋ ਵੀਰੇ, ਇਹ ਜਾਨਵਰ ਬਹੁਤ ਸੋਹਣਾ, ਬਹੁਤ ਪਿਆਰਾ ਜਾਨਵਰ ਆ। ਬਾਈ ਜੀ, ਕੀ ਖੁਰਾਕ ਪਾਉਂਦੇ ਆਪਾਂ ਇਹਨਾਂ ਨੂੰ?
ਵੀਰ ਜੀ, ਖੁਰਾਕ ਤਾਂ ਕਣਕ ਦਾ ਦਾਣਾ ਤੇ ਸੋਇਆਬੀਨ ਪਾਉਂਦੇ ਜੀ।
ਠੀਕ ਹੋ ਜੀ।
ਹਾਂਜੀ।
ਅਤੇ ਮਾੜਾ ਜਿਹਾ ਤੋਰ ਕੇ ਦਿਖਾ ਦਿਓ ਬਾਈ ਜੀ। ਬਹੁਤ ਸੋਹਣੇ ਜਾਨਵਰ, ਇਹੋ ਜਿਹੇ ਜਾਨਵਰ ਵੀਰੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਪਰ ਬਾਈ ਵਰਗਿਆਂ ਦੇ ਬਦੌਲਤ ਇਹੋ ਜਿਹੇ ਜਾਨਵਰ ਸਾਂਭੇ ਹੋਏ ਆ ਬਾਈਆਂ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਇਹ ਅੱਜ ਸੇਲ ਕਰਨੇ ਤੁਸੀਂ ਜੀ?
ਹਾਂਜੀ ਵੀਰ ਜੀ।
ਠੀਕ ਹੋ ਜੀ। ਬਾਈ ਹੁਣਾਂ ਨੇ ਵੀਰੇ ਇਹ ਜਾਨਵਰ ਸੇਲ ਕਰਨਾ। ਬਾਈ ਜੀ, ਕੀ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ ਪੈਂਹਠ ਹਜ਼ਾਰ ਰੁਪਏ ਵੀਰ ਜੀ।
ਠੀਕ ਹੋ ਜੀ। ਜਿਹੜੇ ਹਿਸਾਬ ਨਾਲ ਵੀਰੇ ਇਹ ਨਸਲ ਆ, ਜਿਹੜੇ ਹਿਸਾਬ ਨਾਲ ਇਹ ਪਿਓਰ ਆ, ਉਸ ਹਿਸਾਬ ਨਾਲ ਬਾਈ ਨੇ ਮੁੱਲ ਬਹੁਤ ਹੀ ਜਾਇਜ਼ ਕੀਤਾ, ਪੈਂਹਠ ਹਜ਼ਾਰ ਰੁਪਈਆ ਮੁੱਲ ਆ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹਾਂ। ਆਪਾਂ ਫੋਨ ਨੰਬਰ ਤੁਹਾਨੂੰ ਬਾਅਦ ਵਿੱਚ ਦੱਸਾਂਗੇ।
ਇਹ ਖੀਰੀ ਹੈ ਵੀਰ ਜੀ, ਮੂੰਹ ਦੀ।
ਅੱਛਾ, ਉਹ ਵੀ ਦਿਖਾ ਦਿਓ ਜੀ।
ਹਾਂਜੀ।
ਪਿਓਰ ਖੀਰੀ ਹੈ ਜੀ।
ਖੀਰੀ ਆ, ਠੀਕ ਹੋ ਜੀ।
ਹਾਂਜੀ।
ਹਾਂਜੀ, ਇੱਧਰ ਆ ਜਾਓ ਜੀ। ਹਾਂਜੀ, ਇਹਦੀ ਡਿਟੇਲ ਦੱਸੋ ਜੀ।
ਇਹ ਜੀ ਰੋਡਾਂ ਵਾਲੇ ਬਾਦਸ਼ਾਹ ਦਾ ਪੁੱਤ ਆ ਜੀ।
ਠੀਕ ਹੋ ਜੀ, ਰੋਡਿਆਂ ਵਾਲੇ ਬਾਦਸ਼ਾਹ ਦਾ ਪੁੱਤ ਹੈ ਜੀ।
ਹਾਂ, ਅਠਾਰਾਂ ਮਹੀਨੇ ਦੀ ਉਮਰ ਹੈ ਜੀ ਇਹਦੀ।
ਅਠਾਰਾਂ ਮਹੀਨਿਆਂ ਦੀ ਉਮਰ ਆ ਬਾਈ ਜੀ ਇਹਦੀ।
ਹਾਂਜੀ, ਖੀਰਾ ਮੂੰਹ ਦਾ ਜੀ।
ਖੀਰਾ ਜੀ ਇਹ ਵੀ ਦੇਖ ਸਕਦੇ ਹੋ ਤੁਸੀਂ ਵੀਰ ਜੀ, ਇਹ ਵੀ ਖੀਰਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੋ ਜੀ। ਤੇ ਬਾਈ ਜੀ, ਇਹਨੂੰ ਵੀ ਕੀ ਖੁਰਾਕ ਪਾਉਂਦੇ ਤੁਸੀਂ ਜੀ?
ਇਹਨੂੰ ਵੀ ਸੋਆਬੀਨ ਤੇ ਛੋਲਿਆਂ ਦਾ ਛਿਲਕਾ ਤੇ ਕਣਕ ਦਾ ਦਾਣਾ ਪਾਉਂਦੇ।
ਠੀਕ ਹੋ ਜੀ। ਠੀਕ ਹੋ ਜੀ। ਬਾਈ ਵਰਗਿਆਂ ਨਾਲ ਜਦੋਂ ਆਪਾਂ ਬੈਠੇ ਸੀ, ਬਾਈ ਵਰਗਿਆਂ ਨੇ ਦੱਸਿਆ, ਗੱਲਾਂ ਕਰਦੇ ਉਦੋਂ, ਇਹ ਬਹੁਤ ਹੀ ਪਿਆਰਾ, ਜੋ ਆਪਾਂ ਕਹਿ ਦਿੰਦੇ ਹਾਂ ਬਾਈ ਸੁਬਾਹ ਲੈ ਕੇ ਜਾਂਦਾ ਤੇ ਬਾਈ ਕਹਿੰਦਾ ਵੀ ਇਹ ਨੱਚਦਾ ਬਈ।
ਇਹ ਵੀ ਜੀ ਪੰਜ ਦਸ ਮਿੰਟ ਨੇ ਚਾਰ ਵਜੇ ਤੋਂ ਪਹਿਲਾਂ ਨੱਚਣ ਲੱਗ ਜਾਂਦਾ, ਰਿੰਗਣ ਲੱਗ ਜਾਂਦਾ, ਫਿਰ ਇਹਨੂੰ ਤੋਰ ਕੇ ਮੇਰਾ ਬੇਟਾ ਤੇ ਬੇਟੀ ਲੈ ਕੇ ਆਉਂਦੇ।
ਠੀਕ ਹੋ ਜੀ। ਠੀਕ ਠੀਕ ਹੋ ਜੀ। ਜਿਵੇਂ ਇੱਕ ਘਰ ਦਾ ਜੀ ਕਹਿ ਸਕਦੇ ਹਾਂ ਆਪਾਂ, ਬਾਈ ਵਰਗਿਆਂ ਨੇ ਉਵੇਂ ਰੱਖਿਆ ਵਾ ਇਹ। ਬਾਈ ਜੀ, ਮਾੜਾ ਖੋਲ੍ਹ ਕੇ ਦਿਖਾ ਦਿਓ ਜੀ।
ਹਾਂਜੀ
ਦੇਖ ਸਕਦੇ ਹੋ ਵੀਰੇ, ਲੱਤਾਂ, ਪੂਛ, ਸਾਰਾ ਕੁਛ ਦੇਖੋ ਬਾਈ ਜੀ। ਹਾਈਟ ਵੇਖੋ ਬਾਈ ਇਹਦੀ, ਮੂੰਹ ਮੱਥੇ ਦਾ ਬਹੁਤ ਸੋਹਣਾ ਬਾਈ ਇਹ। ਸਿੰਗ ਵੇਖੋ ਬਾਈ ਯਾਰ, ਬੜਾ ਪਿਆਰਾ ਝੋਟਾ ਬਣੂ ਬਾਈ ਇਹ। ਹਜੇ ਛੋਟਾ ਤਾਂ ਵੀ ਵੇਲ ਬਹੁਤ ਸੋਹਣੀ ਹੈ ਬਾਈ ਇਹਦੀ। ਬਾਈ ਜੀ, ਇਹ ਵੀ ਸੇਲ ਕਰਨਾ ਜੀ?
ਹਾਂਜੀ ਵੀਰ ਜੀ।
ਬਾਈ ਵਰਗਿਆਂ ਨੇ ਇਹ ਵੀ ਬਾਈ ਸੇਲ ਕਰਨਾ। ਬਾਈ ਜੀ, ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦੇ ਲੱਖ ਰੁਪਈਆ ਕਰਦੇ ਨੇ।
ਇਹਦਾ ਲੱਖ ਰੁਪਈਆ ਮੁੱਲ ਕਰਦੇ ਆ ਬਾਈ ਜੀ ਵਰਗੇ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਬਾਈ ਵਰਗਿਆਂ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ, ਕਈ ਫੋਨ ਨੰਬਰ ਕਿੰਨਾ ਜੀ ਆਪਣਾ?
ਆਪਣਾ ਨੰਬਰ ਅਠਾਨਵੇਂ ਸੱਤ ਸਤਾਈ ਇਕਿਆਸੀ ਅੱਠ ਉਨਤਾਲੀ।
ਹਾਂਜੀ। ਠੀਕ ਹੋ ਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਈ ਜੀ ਇਕਿਆਸੀ ਅੱਠ ਉਨਤਾਲੀ।
ਹਾਂਜੀ, ਠੀਕ ਹੋ। ਬਾਈ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਆਪਾਂ ਨੂੰ ਹੋ ਗਏ ਜੀ ਵੀਹ ਪੱਚੀ ਸਾਲ।
ਵੀਹ ਪੱਚੀ ਸਾਲ ਹੋ ਗਏ। ਬਾਈ ਜੀ, ਆਪਣੇ ਕੋਲ ਇਹੋ ਜਿਹੇ ਜਾਨਵਰ ਹੋਰ ਵੀ ਆਉਂਦੇ ਰਹਿੰਦੇ ਆ ਜੀ?
ਹਾਂਜੀ ਹਾਂਜੀ, ਵਾਧੂ ਜੀ।
ਠੀਕ ਹੋ ਜੀ। ਜੇ ਆਪਾਂ ਅਗਲੇ ਵੀਡੀਓ 'ਚ ਤੁਹਾਨੂੰ ਹੋਰ ਵੀ ਇੱਦਾਂ ਦੇ ਜਾਨਵਰ ਬਾਈ ਕੋਲੋਂ ਜ਼ਰੂਰ ਦਿਖਾਵਾਂਗੇ। ਅਤੇ Brar cattle Farm ਨੂੰ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਲੋੜ ਆ। ਇਹੋ ਜਿਹੇ ਜਾਨਵਰ ਵੇਖਣ ਲਈ ਬਾਈ ਸਾਨੂੰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰਕੇ ਦੱਸਿਓ ਵੀਰੇ ਇਹ ਜਾਨਵਰ ਕਿੱਦਾਂ ਦੇ ਲੱਗੇ। Thank you ਬਾਈ।